ਕਿਸਾਨ ਭਰਾਵੋ, ਵੈਸੇ ਤਾਂ ਜਿਹੜੇ ਤੁਸੀਂ ਪਹਿਲਾਂ ਕਿਸਾਨ ਮੇਲੇ ਜਾਂਦੇ ਹੋ, ਤੁਹਾਨੂੰ ਪਤਾ ਹੈ, ਚਲੋ ਨਵੇਂ ਕਿਸਾਨਾਂ ਲਈ ਇਹ ਰੂਟ ਮੈਪ ਹੈ ਅਤੇ ਇਹ ਆਪਣੇ ਕੋਲੇ ਉੱਪਰ ਦਿਸ ਰਿਹਾ ਫਿਰੋਜ਼ਪੁਰ ਰੋਡ ਹੈ। ਉਸ ਤੋਂ ਬਾਅਦ ਗੇਟ ਨੰਬਰ 1 ਤੋਂ ਵੀ ਅਸੀਂ ਐਂਟਰ ਕਰ ਸਕਦੇ ਹਾਂ ਅਤੇ ਤੁਸੀਂ ਸਿੱਧੇ ਆ ਕੇ ਆਪਣੇ ਖੱਬੇ ਹੱਥ ਜਿਵੇਂ ਤੀਰਾਂ ਦੇ ਨਿਸ਼ਾਨ ਲੱਗੇ ਹੋਏ ਆ, ਇੱਧਰ ਨੂੰ ਚਲੇ ਜਾਣਾ। ਇੱਥੇ ਸਾਰੀਆਂ ਤੁਹਾਨੂੰ ਸਟਾਲਸ ਮਿਲਣਗੀਆਂ ਲੱਗੀਆਂ ਹੋਈਆਂ ਅਤੇ ਇੱਥੇ ਵੀ ਇੱਕ ਹੋਮ ਸਾਇੰਸ ਦੇ ਸਟਾਲਸ ਹੋਣਗੇ। ਉਸ ਤੋਂ ਬਾਅਦ ਫਲ ਵਿਗਿਆਨ ਦੀ ਪ੍ਰਦਰਸ਼ਨੀਆਂ ਹੋਣਗੀਆਂ ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਫਲੋਰੀਕਲਚਰ ਵਗੈਰਾ ਦੀਆਂ ਪ੍ਰਦਰਸ਼ਨੀਆਂ ਮਿਲਣਗੀਆਂ। ਇਸ ਤੋਂ ਬਾਅਦ ਇੱਥੋਂ ਹੀ ਅਸੀਂ ਇੱਥੋਂ ਆਪਣੇ ਫਿਰ ਤੁਸੀਂ ਸੱਜੇ ਮੁੜ ਜਾਣਾ ਅਤੇ ਇੱਥੇ ਅਜਾਇਬ ਘਰ ਵੀ ਵੇਖਣ ਵਾਲਾ। ਇਹ ਉਸ ਤੋਂ ਬਾਅਦ ਅੱਗੇ ਲੰਘ ਆਓ, ਅੱਗੇ ਲੰਘ ਕੇ ਫਿਰ ਆਪਣੇ ਖੱਬੇ ਹੱਥ ਥੋੜ੍ਹਾ ਜਾ ਕੇ ਅੱਗੇ ਅਤੇ ਜਿਹੜੀ ਇਹ ਮੇਨ ਜਗ੍ਹਾ ਹੈਗੀ ਜਿੱਥੇ ਬੀਜ ਮਿਲਣੇ ਆ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ, ਜੇ ਬੀਜ ਲੈਣੇ ਤੁਸੀਂ ਸਬਜ਼ੀਆਂ ਦੇ ਚਾਹੇ ਫਸਲਾਂ ਦੇ, ਇੱਥੋਂ ਬੀਜ ਲਓ। ਅਤੇ ਉਸ ਤੋਂ ਉਪਰੰਤ ਜਿਹੜਾ ਅੱਜ ਕੱਲ੍ਹ ਇਹ ਗੜਵਾਸੂ ਦਾ ਏਰੀਆ ਆ ਗਿਆ, ਪਸ਼ੂ ਪਾਲਣ ਮੇਲਾ ਲੱਗਿਆ ਹੋਇਆ, ਪਸ਼ੂਆਂ ਬਾਰੇ ਸਾਰੀ ਇੱਥੋਂ ਜਾਣਕਾਰੀ ਤੁਹਾਨੂੰ ਮਿਲਣੀ ਹੈ। ਇਹਨਾਂ ਪੰਡਾਲਾਂ ਵਿੱਚ ਜਾਣ ਤੋਂ ਬਾਅਦ ਤੁਸੀਂ ਇੱਥੋਂ ਨਿਕਲ ਕੇ ਜਿਹੜੀ ਸੜਕ ਤੋਂ ਬੀਜ ਵਾਲੇ ਪਾਸੇ ਗਏ ਸੀ, ਵਾਪਸ ਚਲੇ ਜਾਓ। ਇਹ ਰੋਡ ਜਾ ਰਹੀ ਹੈ PAU ਦੀ ਮਾਰਕੀਟ ਨੂੰ ਜਾ ਰਹੀ ਹੈ। ਇਸ ਤੋਂ ਬਾਅਦ ਇਹ ਜਿਹੜੀ ਮਾਰਕੀਟ ਹੈ, ਮਾਰਕੀਟ ਤੋਂ ਪਹਿਲਾਂ ਜਿਹੜਾ ਚੌਕ ਆਊਗਾ, ਉੱਥੋਂ ਤੁਸੀਂ ਫਿਰ ਸੱਜੇ ਹੱਥ ਮੁੜ ਜਾਣਾ। ਤਾਂ ਤੁਸੀਂ ਇਹ ਵੇਖੋ, ਕੈਰੋਂ ਕਿਸਾਨ ਘਰ ਆ ਗਿਆ। ਇਸ ਦੇ ਕੋਲ ਦੀ ਲੰਘ ਕੇ ਅਤੇ ਸਾਹਮਣੇ ਲਾਇਬ੍ਰੇਰੀ ਆ ਗਈ। ਲਾਇਬ੍ਰੇਰੀ ਦੀ ਬੈਕ ਸਾਈਡ ਦੇ ਉੱਪਰ ਇੱਧਰ ਇੱਥੇ ਖੇਤੀ ਜਿਹੜੀਆਂ ਪ੍ਰਦਰਸ਼ਨੀਆਂ ਨੁਮਾਇਸ਼ ਲੱਗੀ ਹੈ। ਇਹ ਸਾਡਾ ਮੇਲਾ ਗਰਾਊਂਡ ਹੈ ਅਤੇ ਇੱਥੇ ਤੁਸੀਂ ਇਹਦੇ ਵਿੱਚ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਹੋਣਗੀਆਂ। ਇੱਥੇ ਜਿਹੜੇ ਮਾਹਰ ਤੁਹਾਡੇ ਸਵਾਲਾਂ ਦੇ ਜਵਾਬ ਵੀ ਦੇਣਗੇ, ਲੈਕਚਰ ਵੀ ਦੇਣਗੇ ਅਤੇ ਇਹ ਵੱਡਾ ਅਤੇ ਆਖਰੀ ਪੜਾਅ ਹੋਏਗਾ ਮੇਲੇ ਦਾ।